ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਸੂਜੀ ਦਾ ਕੜਾਹ ਬਿਨਾਂ ਘਿਓ ਤੋਂ ਬਣਾਉਣਾ ਦੱਸਦੇ ਹਾਂ ਵੀ ਹਰ ਇੱਕ ਬੰਦਾ ਖਾ ਸਕਦਾ। ਹੁਣ ਆਪਾਂ ਗੈਸ ਔਨ ਕਰ ਲਿਆ, ਕੜਾਹੀ ਪਹਿਲਾਂ ਧੋ ਕੇ ਸੁਕਾ ਲਈ ਸੀਗੀ ਉੱਪਰ ਗੈਸ ਤੇ। ਇਹਦੇ ਵਿੱਚ ਆਪਾਂ ਹੁਣ ਸੂਜੀ ਦੀ ਇੱਕ ਕੌਲੀ ਪਾ ਲਈ ਛੋਟੀ, ਤੁਸੀਂ ਵੱਧ ਬਣਾਉਣਾ ਵੱਧ ਪਾ ਸਕਦੇ ਹੋ। ਇਹਨੂੰ ਭੁੰਨ ਲਓ। ਹੁਣ ਇੱਧਰ ਆਪਾਂ ਚਾਸ ਧਰ ਲਈ, ਇਹਦੇ ਵਿੱਚ ਤਿੰਨ ਕੌਲੀਆਂ ਮਿਣ ਕੇ ਪਾਣੀ ਦੀਆਂ ਪਾ ਲਈਆਂ। ਇਹਦੇ ਵਿੱਚ ਆਪਾਂ ਚਾਹੇ ਚੀਨੀ ਪਾ ਦਿਓ ਚਾਸ 'ਚ, ਚਾਹੇ ਮਿਸਰੀ ਪਾ ਲਓ ਕੁੱਟ ਕੇ, ਚਾਹੇ ਸ਼ੱਕਰ ਪਾ ਲਓ, ਇਹ ਆਪਣੀ ਮਰਜ਼ੀ ਹੈ। ਜੇ ਕਿਸੇ ਨੂੰ ਸ਼ੂਗਰ ਦਾ ਨੁਕਸ ਹੈ ਸ਼ੱਕਰ ਵੀ ਪਾ ਸਕਦਾ। ਆਪਾਂ ਹੁਣ ਇਹ ਥੱਲੇ ਗੈਸ ਔਨ ਕਰ ਇਹ ਚਾਸ ਧਰਤੀ। ਇੱਧਰ ਆਪਾਂ ਸੂਜੀ ਭੁੰਨਦੇ ਹਾਂ। ਇਹਦੇ ਵਿੱਚ ਆਪਾਂ ਬਦਾਮ ਪਾਵਾਂਗੇ। ਇਹਦਾ ਆਪਾਂ ਰੰਗ ਗੁਲਾਬੀ ਕਰ ਲਓ ਭੁੰਨ ਕੇ। ਸੂਜੀ ਹੁਣ ਆਪਣੀ ਭੁੱਜ ਰਹੀ ਹੈ। ਜੇ ਤੁਹਾਡਾ ਮਨ ਹੈ ਤਾਂ ਥੋੜ੍ਹਾ ਜਿਹਾ ਵੀ ਘਿਓ ਪਾ ਸਕਦੇ ਹੋ ਵਿੱਚ, ਨਹੀਂ ਤਾਂ ਲੋੜ ਨਹੀਂ ਹੈਗੀ ਘਿਓ ਦੀ। ਜਿਹਨੇ ਜਿਹਦਾ ਘਿਓ ਬਣਦਾ ਉਹ ਬਿਨਾਂ ਘਿਓ ਤੋਂ ਹਲਵਾ ਖਾ ਸਕਦਾ। ਹਰ ਇੱਕ ਚੀਜ਼ ਖਾਣ ਨੂੰ ਹਰ ਇੱਕ ਦਾ ਜੀਅ ਕਰਦਾ। ਬਹੁਤ ਲੋਕ ਕਹਿੰਦੇ ਨੇ ਹਲਵਾ ਖਾਣਾ ਨਹੀਂ, ਇਹਦੇ ਵਿੱਚ ਘਿਓ ਹੈ। ਇਹ ਬਿਨਾਂ ਘਿਓ ਤੋਂ ਵੀ ਤਿਆਰ ਹੋ ਜਾਂਦਾ। ਤੁਸੀਂ ਦੇਖਦੇ ਹੁਣ ਆਪਾਂ ਇਹ ਗੈਸ 'ਤੇ ਭੁੱਜ ਰਹੀ ਹੈ, ਥੋੜ੍ਹੇ ਜਿਹੇ ਟਾਈਮ ਵਾਸਤੇ ਭੁੰਨ ਲੈਣੀ ਆਪਾਂ। ਇਹਦਾ ਰੰਗ ਬਦਲ ਗਿਆ। ਬਹੁਤ ਲੋਕ ਚੀਨੀ ਨਹੀਂ ਖਾਂਦੇ, ਉਹ ਸ਼ੱਕਰ ਪਾ ਸਕਦੇ ਨੇ ਚਾਸ਼ਣੀ 'ਚ। ਹੂੰ ਹੁਣ ਇਹਦਾ ਰੰਗ ਬਰਾਊਨ ਹੋ ਗਿਆ। ਬਹੁਤ ਲੋਕ ਵੱਧ ਭੁੱਜੀ ਹੋਈ ਸੂਜੀ ਦਾ ਕੜਾਹ ਖਾਂਦੇ ਨੇ, ਬਹੁਤ ਘੱਟ ਦਾ।
ਪਲੇਟ ਵਿੱਚ ਕੱਢ ਲਓ ਸੂਜੀ ਨੂੰ। ਇਹਦਾ ਰੰਗ ਹੁਣ ਬਰਾਊਨ ਬਰਾਊਨ ਹੋ ਗਿਆ। ਹੁਣ ਆਪਾਂ ਗੈਸ ਫੇਰ ਲਾ ਲਓ ਦੁਬਾਰਾ। ਇਹਦੇ ਵਿੱਚ ਆਪਾਂ ਬਦਾਮ, ਮਗਜ਼ ਜੋ ਵੀ ਕੁਛ ਪਾਉਣਾ ਹੈ, ਕਾਜੂ, ਇਹ ਪਾ ਕੇ ਸੁੱਕੇ ਹੀ ਭੁੰਨ ਲਓ। ਇਹਨਾਂ ਨੂੰ ਸੁੱਕੇ ਹੀ ਭੁੰਨ ਲਓ ਇਸ ਤਰੀਕੇ ਨਾਲ, ਨਹੀਂ ਫਿਰ ਇਹਨਾਂ ਦਾ ਕੱਚਾਪਣ ਖਤਮ ਹੋ ਜਾਊਗਾ। ਜੋ ਵੀ ਤੁਸੀਂ ਚੀਜ਼ ਪਾਉਣੀ ਚਾਹੁੰਦੇ ਹੋ ਵਿੱਚ ਪਾ ਕੇ ਥੋੜ੍ਹਾ ਜਿਹਾ ਸੁੱਕਾ ਹੀ ਸੇਕ ਜਿਹਾ ਲਵਾ ਲਓ। ਇਹਨਾਂ ਦਾ ਰੰਗ ਥੋੜ੍ਹਾ ਜਿਹਾ ਗੁਲਾਬੀ ਜਿਹਾ ਹੋਣ ਤੇ ਭੁੰਨ ਲਓ ਇਹਨਾਂ ਨੂੰ। ਇਹ ਹੁਣ ਭੁੱਜ ਗਏ, ਇਹਦੇ ਵਿੱਚ ਆਪਾਂ ਹੁਣ ਚਾਸ ਪਾ ਦੇਣੀ ਹੈ। ਇਹਦੇ ਵਿੱਚ ਆਪਾਂ ਚਾਸ ਪਾ ਦੇਣੀ ਹੈ। ਚਾਸ ਦੇ ਵਿੱਚ ਆਪਾਂ ਹੁਣ ਸੂਜੀ ਪਾ ਦੇਣੀ ਇਸ ਤਰੀਕੇ ਨਾਲ।
ਗੱਲ ਤਾਂ ਸੁਣੋ।
ਤੂੰ ਆ। ਹੁਣ ਆਪਾਂ ਇਹਦੇ ਵਿੱਚ ਖੋਪੇ ਦਾ ਬੂਰਾ ਵੀ ਪਾ ਦਾਂਗੇ, ਇਹਦਾ ਟੇਸਟ ਵਧੀਆ ਆਉਣ ਲੱਗ ਜਾਂਦਾ। ਹੁਣ ਆਪਣਾ ਕੜਾਹ ਤਿਆਰ ਹੈ। ਜੇ ਆਪਣੇ ਕੋਲ ਚਾਸ ਥੋੜ੍ਹੀ ਘੱਟ ਰਹਿ ਗਈ ਤਾਂ ਆਪਾਂ ਹੋਰ ਪਾਣੀ ਪਾ ਸਕਦੇ ਹਾਂ ਕੋਸਾ। ਹੁਣ ਆਪਣਾ ਕੜਾਹ ਬਣ ਕੇ ਤਿਆਰ ਹੈ। ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, DESI VILLAGE LIFE। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇੱਥੇ ਬ- ਕਾਫੀ ਚੀਜ਼ਾਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।